ਕਹੀ ਸਤਿਗੁਰ ਸਿੰਘ ਅਬ ਬਾਹਰ ਨ ਜਾਵੋ।
ਮਹਾਰਾਜ ਕਹਿੰਦੇ ਭਾਈ ਸਿੰਘੋ ਹੁਣ ਰੁਕ ਜਾਓ, ਗੜ੍ਹੀ ਦਾ ਦਰਵਾਜ਼ਾ ਬੰਦ ਕਰ ਦਿਓ, ਹੁਣ ਕੋਈ ਵੀ ਬਾਹਰ ਨਾ ਜਾਵੇ, ਅੰਦਰ ਹੀ ਬੈਠੋ, ਕਿਉਂਕਿ ਸਾਡੀ ਗਿਣਤੀ ਘਟਦੀ ਪਈ ਹੈ, ਦੁਸ਼ਮਣ ਦੀ ਗਿਣਤੀ ਲੱਖਾਂ ਵਿੱਚ ਹੈ, ਮਾਰੂ ਹਥਿਆਰ ਉਹਨਾਂ ਦੇ ਕੋਲ, ਗੋਲੀ ਸਿੱਕਾ ਬੜਾ ਹੈ, ਸਾਡੇ ਕੋਲ ਤੇ ਹਥਿਆਰ ਵੀ ਸੀਮਤ ਰਹਿ ਗਏ, ਤੇ ਸਾਡੇ ਸਿੰਘ ਬਾਹਰ ਜਾ ਕੇ ਸ਼ਹੀਦੀ ਵੀ ਪਾ ਗਏ। ਮਹਾਰਾਜ ਕਹਿੰਦੇ ਅੰਦਰ ਹੀ ਰਵੋ, ਹੁਣ ਕਿਸੇ ਨੇ ਬਾਹਰ ਨਹੀਂ ਜਾਣਾ ਹੈ।
ਹਟ ਤੇ ਅੱਗੇ ਟਿਕ ਕੰਦਨ ਖੜਾਵੋ।
ਤੇ ਮਹਾਰਾਜ ਨੂੰ ਪੁੱਛਿਆ ਪਾਤਸ਼ਾਹ ਹੁਣ ਕੀ ਕਰਨਾ? ਮਹਾਰਾਜ ਕਹਿੰਦੇ ਤੇਗਾਂ ਫੜ ਲਓ ਹੱਥ ਵਿੱਚ ਤੇ ਕੰਧ ਦੀ ਨੁੱਕਰਾਂ ਤੇ ਖੜ੍ਹ ਜਾਓ, ਕੋਨੇ 'ਚ ਖੜ੍ਹ ਦਿਓ, ਇੱਕ ਇਸ ਕੋਨੇ ਤੇ ਖੜ੍ਹ ਗਿਆ, ਇੱਕ ਉਸ ਕੋਨੇ ਤੇ ਖੜੋ, ਇਹ ਕੰਧ ਦੇ ਵਿਚਕਾਰ ਜੇ ਖੜ੍ਹ ਜਾਓ ਥੱਲੇ ਹੋ ਕੇ ਨੀਵੇਂ, ਵੀ ਬਾਹਰੋਂ ਗੋਲੀ ਆਵੇ, ਤੀਰ ਆਵੇ ਤੇ ਕੰਧ ਦੇ ਨਾਲ ਤੁਹਾਡਾ ਬਚਾਅ ਹੋਵੇ। ਇਸ ਤਰ੍ਹਾਂ ਕਹਿੰਦੇ ਵੀ ਹੁਣ ਕੰਧ ਦੀ ਹਿਫਾਜ਼ਤ ਕਰਨ ਵਾਸਤੇ ਦੁਸ਼ਮਣ ਗੜ੍ਹੀ ਦੇ ਅੰਦਰ ਨਾ ਆਵੇ, ਸਿੰਘੋ ਅੰਦਰਲੇ ਪਾਸੇ ਖੜ੍ਹ ਜਾਣਾ ਕਰੋ।
ਸੋ ਤੁਰਕਨ ਗਲ ਲੀਨੀ ਜਾਨ।
ਹੁਣ ਮੁਗਲਾਂ ਨੂੰ ਵੀ ਪਤਾ ਲੱਗ ਗਿਆ, ਕਿਉਂਕਿ ਜੰਗ ਦਾ ਪੈਤੜਾ ਹੈ ਨਾ, ਉਹ ਵੀ ਤੇ ਜੰਗ ਲੜਦੇ ਪਏ ਨੇ। ਉਹਨਾਂ ਨੇ ਜਾਣਿਆ ਸਿੰਘ ਬਾਹਰ ਆਉਣੋਂ ਵੀ ਹਟ ਗਏ ਨੇ, ਸਿੰਘਾਂ ਦੇ ਤੀਰ ਚੱਲਣੇ ਵੀ ਬਾਹਰ ਆਉਣੇ ਬੰਦ ਹੋ ਗਏ, ਇਹਨਾਂ ਦੀਆਂ ਗੋਲੀਆਂ ਵੀ ਬਾਹਰ ਨਹੀਂ ਹੁਣ ਆਉਂਦੀਆਂ। ਮੁਗਲਾਂ ਨੇ ਜਾਣ ਲਿਆ ਇਹਨਾਂ ਕੋਲ ਗੋਲੀਆਂ ਮੁੱਕ ਗਈਆਂ, ਇਹਨਾਂ ਕੋਲ ਤੀਰ ਵੀ ਮੁੱਕ ਗਏ ਨੇ, ਇਹਨਾਂ ਦੇ ਬੰਦੇ ਵੀ ਥੋੜ੍ਹੇ ਹੋ ਗਏ ਜਿਹੜੇ ਹੁਣ ਆਪ ਬਾਹਰ ਨਹੀਂ ਆਉਂਦੇ ਹਨ।
ਭਇਓ ਦਾਰੂ ਸਿੱਕੋ ਮਦ ਮੁਕਾਨ।
ਇਹ ਜਾਣ ਲਿਆ ਮੁਗਲਾਂ ਨੇ ਵੀ ਅੰਦਰ ਦਾਰੂ ਸਿੱਕਾ ਮੁੱਕ ਗਿਆ, ਇਹਨਾਂ ਕੋਲ ਜੇ ਗੋਲੀਆਂ ਹੁੰਦੀਆਂ ਤੇ ਹੁਣ ਨੂੰ ਚੱਲਣੀਆਂ ਸਨ ਜ਼ਰੂਰ, ਬਰੂਦ ਹੁੰਦਾ ਤੇ ਜ਼ਰੂਰ ਬੰਦੂਕਾਂ ਚੱਲਦੀਆਂ, ਤੀਰ ਹੁੰਦੇ ਤੇ ਜ਼ਰੂਰ ਚੱਲਦੇ। ਮੁਗਲਾਂ ਨੇ ਜਾਣ ਲਿਆ ਇਹਨਾਂ ਕੋਲ ਗੋਲੀ ਸਿੱਕਾ ਮੁੱਕ ਗਿਆ ਹੈ।
ਕਰ ਹੱਲੇ ਵੈ ਸਭ ਹੀ ਧਾਏ।
ਉਸ ਵੇਲੇ ਮੁਗਲਾਂ ਦੇ ਫੌਜਦਾਰ ਨੇ ਹੁਕਮ ਕੀਤਾ, ਕਹਿਣ ਲੱਗੇ ਕੁਝ ਨਹੀਂ ਰਹਿ ਗਿਆ ਅੰਦਰ, ਥੋੜ੍ਹੇ ਰਹਿ ਗਏ ਬੰਦੇ ਅੰਦਰ ਲੜਨ ਵਾਲੇ, ਗੋਲੀ ਸਿੱਕਾ ਮੁੱਕ ਗਿਆ, ਦੂਰੋਂ ਨਹੀਂ ਮਾਰ ਸਕਣਗੇ, ਹੁਣ ਤੇ ਕੋਲ ਜਾ ਕੇ ਇੱਕੇ ਵਾਰੀ ਹਮਲਾ ਕਰੋ, ਚਾਰ ਚੁਫੇਰਿਓਂ ਟੁੱਟ ਕੇ ਪੈ ਜਾਓ ਹਵੇਲੀ ਦੇ ਉੱਪਰ। ਕਿੰਨਿਆਂ ਕੁ ਨੂੰ ਮਾਰ ਲੈਣਗੇ? ਪੰਜਾਂ ਨੂੰ, ਦਸਾਂ ਨੂੰ, ਵੀਹਾਂ ਨੂੰ, ਪੰਜਾਹਾਂ ਨੂੰ, ਲੱਖਾਂ ਦੀ ਗਿਣਤੀ ਤੇ ਨਹੀਂ ਨਾ ਮਾਰ ਸਕਦੇ। ਬਾਹਰੋਂ ਫੌਜ ਦੁਆਰ ਨੇ, ਖਵਾਜਾ ਮਰਦੂਦ ਨੇ ਹੁਕਮ ਕੀਤਾ ਇੱਕੇ ਵਾਰੀ ਸਾਰੇ ਜਣੇ ਟੁੱਟ ਕੇ ਪੈ ਜਾਓ ਹਵੇਲੀ ਦੇ ਉੱਪਰ, ਕਿਉਂਕਿ ਅੰਦਰ ਗੋਲੀ ਸਿੱਕਾ ਮੁੱਕਿਆ ਹੈ।
ਪਰੇ ਸੁਬਿਰ ਰੌਲ ਮਚਾਏ।
ਜਦੋਂ ਫੌਜਦਾਰ ਦਾ ਹੁਕਮ ਹੋਇਆ, ਚਾਰ ਚੁਫੇਰੇ ਤੋਂ ਫੌਜ ਜ਼ੋਰ ਲੈ ਕੇ ਇੱਕੇ ਵਾਰੀ ਉੱਪਰ ਪੈ ਗਈ ਹੈ।
ਕੋ ਪਾਦ ਕੋ ਆਇਓ ਸਵਾਰ।
ਕੋ ਪਿਆਦੋ, ਪਿਆਦੋ ਹੁੰਦਾ ਪੈਦਲ। ਹੁਣ ਸਾਰੀ ਫੌਜ ਕੁਝ ਪੈਦਲ ਚੱਲਣ ਵਾਲੇ, ਛੋਟੇ ਅਹੁਦੇਦਾਰ, ਛੋਟੇ ਸਿਪਾਹੀ ਜਿਹੜੇ ਪੈਦਲ ਚੱਲਣ ਵਾਲੇ, ਉਹਨਾਂ ਨੇ ਵੀ ਖੰਡੇ ਖਿੱਚ ਲਏ, ਭੱਜ ਕੇ ਪੈ ਗਏ ਹਵੇਲੀ ਦੇ ਉੱਪਰ। ਜਿਹੜੇ ਘੋੜਿਆਂ ਤੇ ਸਨ ਉਹਨਾਂ ਨੇ ਘੋੜਿਆਂ ਨੂੰ ਅੱਡੀਆਂ ਲਵਾਈਆਂ, ਮਰਵਾਈਆਂ ਛਾਲਾਂ ਘੋੜਿਆਂ ਦੀਆਂ। ਉਹ ਵੀ ਇੱਕ ਪਾਸਿਓਂ ਘੋੜਿਆਂ ਵਾਲੇ ਭੱਜੇ ਆਉਂਦੇ ਤੇ ਇੱਕ ਪਾਸਿਓਂ ਕਹਿੰਦੇ ਵੀ ਉਸ ਵੇਲੇ ਪੈਦਲ ਜਿਹੜੇ ਦੌੜੇ ਆਉਂਦੇ ਹਨ।
ਊਡੀ ਧੂੜ ਪਇਓ ਧੁੰਦਕਾਰ।
ਕਹਿੰਦੇ ਵੀ ਇਸ ਤਰ੍ਹਾਂ ਬਹੁਤ ਜ਼ਿਆਦੀ ਧੂੜ ਉੱਡੀ, ਘੋੜਿਆਂ ਦੇ ਖੁਰਾਂ ਦੇ ਨਾਲ, ਘੋੜਿਆਂ ਦੇ ਪੌੜ ਵੱਜਦੇ ਧਰਤੀ ਤੇ ਮਿੱਟੀ ਉੱਡਦੀ ਹੈ, ਬੰਦਿਆਂ ਦੇ ਪੈਰਾਂ ਨਾਲ ਮਿੱਟੀ ਉੱਡੀ। ਬੂੜ ਮਾਜਰਾ ਨਾਮ ਦਾ ਪਿੰਡ ਹੈ ਚਮਕੌਰ ਸਾਹਿਬ ਦੇ ਨੇ, ਇਸ ਪਾਸੇ ਤੋਂ ਵੱਡਾ ਹਮਲਾ ਕੀਤਾ ਫੌਜਦਾਰ ਨੇ ਵੀ ਇੱਧਰੋਂ ਹਮਲਾ ਕਰੋ। ਇਹ ਜਿਹੜੀ ਹਵੇਲੀ ਹੈ ਨਾ, ਕਹਿੰਦੇ ਇਹਦੇ ਥੱਲੇ ਪਹਿਲਾਂ ਆਵਾ ਸੀ, ਪਹਿਲੇ ਸਮੇਂ ਨਾ ਇੱਟਾਂ ਦਾ ਆਵਾ, ਇੱਥੇ ਇੱਟਾਂ ਬਣਦੀਆਂ। ਤੇ ਬਾਅਦ ਵਿੱਚ ਸਮਾਂ ਪਾ ਕੇ ਮਾਲਕ ਨੇ, ਬੁੱਧੀ ਚੰਦ ਨੇ ਆਵਾ ਖਰੀਦਿਆ, ਉਹ ਜਗ੍ਹਾ ਖਰੀਦੀ, ਧਰਤੀ ਖਰੀਦ ਕੇ ਤੇ ਉਹਦੇ ਉੱਪਰ ਹੀ ਆਪਣੀ ਹਵੇਲੀ ਬਣਾਈ। ਅੱਜ ਵੀ ਤੁਸੀਂ ਚਮਕੌਰ ਸਾਹਿਬ ਜਾਓਗੇ, ਜਿਹੜਾ ਗੁਰਦੁਆਰਾ ਸਾਹਿਬ ਬਣਿਆ ਜਿੱਥੇ ਮਹਾਰਾਜ ਨੇ ਜੰਗ ਕੀਤਾ, ਚਮਕੌਰ ਦੀ ਗੜ੍ਹੀ ਆਪਾਂ ਕਹਿੰਦੇ, ਇਹ ਸਾਰੇ ਸ਼ਹਿਰ ਤੋਂ ਜਾਂ ਸਾਰੇ ਇਲਾਕੇ ਤੋਂ ਉੱਚੀ ਜਗ੍ਹਾ ਇਹੋ ਹੀ ਹੈ, ਬਾਕੀ ਸਾਰੀ ਜਗ੍ਹਾ ਨਿਵਾਣ ਵਾਲੀ ਹੈ, ਨੀਵੀਂ ਹੈ। ਕਾਰਨ ਇਹ ਹੈ ਵੀ ਇੱਥੇ ਆਵਾ ਸੀ, ਇੱਟਾਂ ਦਾ ਭੱਠਾ, ਜਿਹਨੂੰ ਆਪਾਂ ਅੱਜ ਭੱਠਾ ਕਹਿ ਦਿੰਦੇ, ਇਹਦੀ ਗਿਣਤੀ ਵੱਡੀ ਹੁੰਦੀ ਹੈ, ਬਹੁਤੀਆਂ ਇੱਟਾਂ, ਆਵੇ ਛੋਟੇ ਛੋਟੇ ਹੁੰਦੇ ਸਨ, ਥੋੜ੍ਹੀਆਂ ਇੱਟਾਂ ਵਾਲੇ। ਤੇ ਮਾਲਕ ਨੇ ਉਸ ਵੇਲੇ ਇਹ ਜਗ੍ਹਾ ਖਰੀਦ ਕੇ ਇਹਦੇ ਉੱਪਰ ਹਵੇਲੀ ਆਪਣੀ ਬਣਾਈ ਸੀਗੀ। ਇਸ ਤਰੀਕੇ ਦੇ ਨਾਲ ਕਹਿੰਦੇ ਵੀ ਜਿਹੜਾ ਬੂੜ ਮਾਜਰੇ ਵਾਲਾ ਨਾ, ਉਸ ਪਾਸਿਓਂ ਕਹਿੰਦੇ ਦਰਿਆ ਵੀ ਇੱਥੋਂ ਲੰਘਦਾ ਸੀ। ਪਹਿਲੇ ਸਮੇਂ ਜਦੋਂ ਮਹਾਰਾਜ ਸਾਹਿਬ ਨੇ ਜੰਗ ਕਰਿਆ, ਦਰਿਆ ਦੀ ਇੱਕ ਆਪਾਂ ਕਹਿ ਦਈਏ ਫਾਂਟ ਜਾਂ ਇੱਕ ਹਿੱਸਾ, ਦਰਿਆ ਦੇ ਕਈ ਹਿੱਸੇ ਬਣ ਜਾਂਦੇ ਨਿੱਕੇ ਨਿੱਕੇ ਨਹਿਰਾਂ ਦੇ ਰੂਪ ਦੇ ਵਿੱਚ, ਇੱਕ ਹਿੱਸਾ ਇੱਥੋਂ ਕੋਲੋਂ ਆ ਕੇ ਲੰਘਦਾ। ਫੌਜਦਾਰ ਨੇ ਵੇਖਿਆ ਵੀ ਇਸ ਪਾਸੇ ਦਾ ਜਿਹੜਾ ਇਲਾਕਾ ਉਹ ਕਮਜ਼ੋਰ ਹੈ, ਕਿਉਂਕਿ ਇੱਧਰੋਂ ਦਰਿਆ ਦਾ ਇੱਕ ਹਿੱਸਾ ਲੰਘਦਾ ਪਿਆ, ਇੱਧਰੋਂ ਚੜ੍ਹਨਾ ਸੌਖਾ ਹੈ। ਉਸ ਪਾਸੇ ਤੋਂ ਕਹਿੰਦੇ ਉਸ ਵੇਲੇ, ਅੱਜ ਤੇ ਸਮਾਂ ਬਤੀਤ ਹੋਇਆ, ਉਹ ਦਰਿਆ, ਉਹ ਸਾਰਾ ਪਾਣੀ ਦਾ ਜਿਹੜਾ ਵਹਾਅ ਸੀ ਉਹ ਬੰਦ ਹੋ ਗਿਆ। ਪਾਣੀ ਤੇ ਭਾਵੇਂ ਚਲੋ ਰਿਹਾ ਨਹੀਂ ਦਰਿਆਵਾਂ ਦੇ ਵਿੱਚ, ਅੱਜ ਉਹ ਬੰਦ ਹੋ ਗਿਆ, ਦਰਿਆ ਪਿੱਛੇ ਹਟ ਗਿਆ। ਪਰ ਉਹਨਾਂ ਸਮਿਆਂ ਵਿੱਚ ਇੱਕ ਫਾਂਟ ਲੰਘਦੀ ਸੀ ਦਰਿਆ ਸਤਲੁਜ ਦੀ ਇੱਥੋਂ ਹੋ ਕੇ। ਤੇ ਉਸ ਵੇਲੇ ਫੌਜਦਾਰ ਨੇ ਕਹਿੰਦੇ ਵੀ ਇੱਧਰੋਂ ਹਮਲਾ ਕੀਤਾ। ਗੁਰਦੁਆਰਾ ਸਾਹਿਬ ਬਣਿਆ ਦਮਦਮਾ ਸਾਹਿਬ। ਦਸਵੇਂ ਪਾਤਸ਼ਾਹ ਜਦੋਂ ਇੱਥੇ ਗਏ ਸਨ ਤੇ ਬਾਹਰ ਰੁਕੇ ਸਨ, ਬਾਗ ਸੀ ਬਾਹਰ ਬਣਿਆ, ਤੇ ਬਾਗ ਵਾਲੀ ਥਾਂ ਤੇ ਰੁਕ ਕੇ ਮਹਾਰਾਜ ਨੇ ਆਖਿਆ ਸੀ ਆਪਾਂ ਹੁਣ ਕਿਸੇ ਬੰਨੇ ਜਾ ਨਹੀਂ ਸਕਦੇ, ਅੱਗੋਂ ਵੀ ਫੌਜ ਆਉਂਦੀ ਹੈ, ਪਿੱਛੋਂ ਵੀ ਫੌਜ ਆਉਂਦੀ ਹੈ, ਆਹ ਪਿੰਡ ਦੇ ਵਿੱਚ ਸਭ ਤੋਂ ਉੱਚੀ ਹਵੇਲੀ ਹੈ, ਜਾਓ ਇਸ ਮਾਲਕ ਨੂੰ ਬੁਲਾ ਕੇ ਲਿਆਓ, ਇਸ ਹਵੇਲੀ ਵਿੱਚ ਰੁਕ ਕੇ ਜੰਗ ਕੀਤਾ ਜਾ ਸਕਦਾ। ਤੇ ਜਦੋਂ ਸਿੰਘ ਉਸ ਮਾਲਕ ਨੂੰ ਬੁਲਾਉਣ ਗਏ ਤੇ ਉਹਨੂੰ ਪਤਾ ਲੱਗ ਗਿਆ ਵੀ ਇਸ ਵੇਲੇ ਮਹਾਰਾਜ ਅਨੰਦਪੁਰ ਸਾਹਿਬ ਛੱਡ ਕੇ ਆਏ। ਚੌਧਰੀ ਸੀ ਇਲਾਕੇ ਦਾ, ਜਗੀਰਦਾਰ, ਖਬਰਾਂ ਰੱਖਦਾ ਸੀ ਸਾਰੀਆਂ ਵੀ ਮਹਾਰਾਜ ਅਨੰਦਪੁਰ ਸਾਹਿਬ ਜੋ ਨਿਕਲ ਕੇ ਆਏ ਨੇ, ਕੋਈ ਮੇਰੇ ਗਲ ਮੁਸੀਬਤ ਪਾਉਣਗੇ, ਕੁਝ ਮੰਗਣਗੇ, ਇਸ ਤੋਂ ਚੰਗਾ ਕਿ ਮੈਂ ਮਹਾਰਾਜ ਦੇ ਮੱਥੇ ਹੀ ਨਾ ਲੱਗਾ। ਜਦੋਂ ਸਿੰਘਾਂ ਨੇ ਆਖਿਆ ਵੀ ਚੱਲ ਤੈਨੂੰ ਗੁਰੂ ਪਾਤਸ਼ਾਹ ਨੇ ਬੁਲਾਇਆ, ਉਹਨੇ ਇੱਕ ਬਹਾਨਾ ਲਾਇਆ, ਕਹਿੰਦਾ ਮੇਰਾ ਪਰਸ ਘਰੇ ਰਹਿ ਗਿਆ, ਮੇਰੇ ਪੈਸੇ ਘਰੇ ਰਹਿ ਗਏ, ਮੇਰੇ ਕੋਲ ਰੁਪਈਏ ਨਹੀਂ, ਮੈਂ ਗੁਰੂ ਦੇ ਖਾਲੀ ਹੱਥੀਂ ਦਰਸ਼ਨ ਨਹੀਂ ਕਰਾਂਗਾ। ਡਰ ਵੀ ਹੈ ਜੇ ਸਿੱਧਾ ਜਵਾਬ ਦਿੱਤਾ ਤੇ ਕਿਤੇ ਕੋਈ ਸ਼ਰਾਫ ਨਾ ਮਿਲੇ, ਮੈਂ ਬਹਾਨਾ ਲਾ ਦਿਆਂ ਵੀ ਮੈਂ ਪੈਸਿਆਂ ਤੋਂ ਬਿਨਾਂ ਗੁਰੂ ਨੂੰ ਮੱਥਾ ਟੇਕਦਾ ਹੀ ਨਹੀਂ, ਮੇਰੇ ਪੈਸੇ ਘਰ ਰਹਿ ਗਏ, ਮੇਰੇ ਕੋਲ ਪੈਸੇ ਨਹੀਂ, ਮੈਂ ਫਿਰ ਮੱਥਾ ਟੇਕਾਂਗਾ, ਫਿਰ ਕਿਤੇ ਆਵਾਂਗਾ। ਇੰਨੇ ਚਿਰ ਨੂੰ ਗੁਰੂ ਪਾਤਸ਼ਾਹ ਨੇ ਫੜੇ ਜਾਣਾ ਹੈ। ਤੇ ਸਿੰਘ ਉਸ ਵੇਲੇ ਬੜੇ ਸਿਆਣੇ ਸਨ, ਕਹਿੰਦੇ ਇਹ ਤੇ ਬਹਾਨਾ ਨਾ ਤੂੰ ਲਾ, ਤੇਰੇ ਕੋਲ ਪੈਸੇ ਨਹੀਂ ਨਾ? ਕਹਿੰਦਾ ਨਹੀਂ ਹੈਗੇ। ਸਿੰਘ ਨੇ ਆਪਣੇ ਜੇਬ ਦੇ ਵਿੱਚੋਂ ਮੋਹਰ ਕੱਢੀ ਤੇ ਇਹਨੂੰ ਫੜਾਈ, ਕਹਿਣ ਲੱਗਾ ਲੈ ਪੈਸੇ ਮੇਰੇ ਤੋਂ ਲੈ।
ਚੱਲ ਅੱਗੇ ਲੱਗ ਫਿਰ, ਹੁਣ ਬਹਾਨਾ ਕੀ ਲਾਵੇ, ਹੁਣ ਬਹਾਨਾ ਕੋਈ ਨਹੀਂ ਰਹਿ ਗਿਆ। ਤੁਰਨਾ ਪਿਆ ਅੱਗੇ ਲੱਗ ਕੇ, ਮੱਥਾ ਟੇਕਿਆ। ਮਹਾਰਾਜ ਕਹਿੰਦੇ ਹਵੇਲੀ ਚਾਹੀਦੀ। ਕਹਿੰਦਾ ਪਾਤਸ਼ਾਹ ਕਿਲ੍ਹਾ ਥੋੜ੍ਹੀ ਹੈ, ਇਹ ਤੇ ਮੇਰਾ ਘਰ ਹੈ, ਮੇਰੇ ਘਰ ਵਿੱਚ ਜਨਾਨੀਆਂ ਨੇ, ਬੱਚੇ ਨੇ, ਸਾਡਾ ਪਿੰਡ ਵੱਸਦਾ, ਤੁਸੀਂ ਇੱਥੇ ਜੰਗ ਕਰੋਗੇ ਪਿੰਡ ਦਾ ਵੀ ਨੁਕਸਾਨ ਹੋਵੇਗਾ, ਘਰ ਦਾ। ਤੇ ਪਾਤਸ਼ਾਹ ਕਹਿੰਦੇ ਸਾਰੇ ਆਪਣੇ ਮੈਂਬਰ ਲੈ ਕੇ ਚਲਾ ਜਾ, ਤੈਨੂੰ ਹਵੇਲੀ ਦੀ ਕੀਮਤ ਦਿੰਦੇ ਆ, ਕੀਮਤ ਲੈ ਤੇ ਪਾਸੇ ਹੋ ਜਾ। ਨਹੀਂ ਮਹਾਰਾਜ, ਮੈਂ ਇਹ ਛੱਡ ਨਹੀਂ ਸਕਦਾ। ਤੇ ਪਾਤਸ਼ਾਹ ਨੇ ਫਿਰ ਸਿੰਘਾਂ ਨੂੰ ਆਖਿਆ ਵੀ ਜੇ ਇਸ ਤਰ੍ਹਾਂ ਨਹੀਂ ਮੰਨਦਾ ਫਿਰ ਦੂਜੀ ਤਰ੍ਹਾਂ ਮਨਾਓ। ਇੰਨੇ ਚਿਰ ਨੂੰ ਉਹਦਾ ਭਰਾ ਆ ਗਿਆ ਹਵੇਲੀ ਦੇ ਮਾਲਕ ਦਾ, ਕਹਿੰਦਾ ਮਹਾਰਾਜ ਇਹ ਬੰਦੇ ਨੇ ਮੈਨੂੰ ਵੀ ਘਰੋਂ ਬਾਹਰ ਕੱਢਿਆ, ਇਕੱਲਾ ਹੀ ਹਵੇਲੀ 'ਤੇ ਕਬਜ਼ਾ ਕਰਕੇ ਬੈਠਾ, ਸਾਡੇ ਦੋਵਾਂ ਭਰਾਵਾਂ ਦਾ ਹਿੱਸਾ, ਮੈਨੂੰ ਨਹੀਂ ਇਹਨੇ ਅੰਦਰ ਜਾਣ ਦਿੱਤਾ। ਪਾਤਸ਼ਾਹ ਕਹਿੰਦੇ ਚੱਲ ਫਿਰ ਕੀਮਤ। ਮਹਾਰਾਜ ਨੇ ਪੰਜਾਹ ਮੋਹਰਾਂ ਦੇ ਕੇ ਤੇ ਉਸ ਹਵੇਲੀ ਦੇ ਉੱਪਰ ਫਿਰ ਕਬਜ਼ਾ ਬਣਾਇਆ, ਜੰਗ ਲੜਿਆ। ਇਸ ਤਰ੍ਹਾਂ ਮਹਾਰਾਜ ਸਾਹਿਬ ਜੀ ਉੱਥੇ ਬੈਠੇ ਹੋਏ। ਹੁਣ ਜਦੋਂ ਇੱਕੇ ਵਾਰੀ ਫੌਜ ਆਈ ਹੈ, ਘੋੜਿਆਂ ਦੀਆਂ ਟਾਪਾਂ ਦੇ ਨਾਲ, ਬੰਦਿਆਂ ਦੇ ਪੈਰਾਂ ਦੇ ਨਾਲ ਮਿੱਟੀ ਘੱਟਾ ਉੱਡਿਆ, ਸੱਜੇ ਖੱਬੇ ਅੱਗੇ ਪਿੱਛੇ ਕੁਝ ਨਹੀਂ ਦਿਸਦਾ ਵੀ ਕੀ ਹੁੰਦਾ ਪਿਆ, ਇੰਨੀ ਮਿੱਟੀ ਉੱਡੀ ਹੈ।
ਉਨ ਤਰ ਪੌੜੀ ਹੱਥ ਕੰਧੀ ਪਾਏ।
ਇੰਨੇ ਚਿਰ ਨੂੰ ਭੱਜ ਕੇ ਕੋਲ ਆ ਗਏ, ਨਾ ਤੇ ਸਿੰਘਾਂ ਨੂੰ ਅੰਦਰੋਂ ਦਿਸਦਾ ਪਿਆ ਵੀ ਬਾਹਰ ਕੀ ਹੁੰਦਾ, ਮਿੱਟੀ ਉੱਡ ਪਈ ਹੈ, ਬਾਹਰਲਿਆਂ ਨੂੰ ਵੀ ਨਹੀਂ ਦਿਸਿਆ। ਜਦੋਂ ਮਾੜਾ ਜਿਹਾ ਘੱਟਾ ਬੈਠਿਆ ਨਾ ਥੋੜ੍ਹਾ ਜਿਹਾ, ਕੀ ਵੇਖਦੇ ਪਏ, ਮੁਗਲਾਂ ਦੀ ਫੌਜ ਨੇ ਤੇ ਕੰਧ ਦੇ ਨਾਲ ਪੌੜੀ ਲਾ ਲਈ ਆ ਕੇ, ਭੱਜ ਕੇ ਪੌੜੀ ਚੜ੍ਹੋ, ਮਾਰੋ ਛਾਲਾਂ ਹਵੇਲੀ ਦੇ ਅੰਦਰ ਤੇ ਸਿੰਘਾਂ ਨੂੰ ਮਾਰ ਲਈਏ। ਜਦੋਂ ਥੋੜ੍ਹੀ ਜਿਹੀ ਮਿੱਟੀ ਬੈਠੀ, ਗਰਦ ਬੈਠੀ ਹੈ, ਵੇਖਦੇ ਪਏ ਮੁਗਲਾਂ ਦੀ ਫੌਜ ਨੇ ਤੇ ਪੌੜੀ ਲਾ ਲਈ ਕੰਧ ਨੂੰ ਆ ਕੇ ਹਵੇਲੀ ਦੇ ਅੰਦਰ ਆਉਣ ਵਾਸਤੇ। ਉਸ ਵੇਲੇ ਵੇਖਦੇ ਹਨ
ਅੱਗਿਓਂ ਸਿੰਘਨ ਕਟ ਹੱਥ ਗਿਰਾਏ।
ਤੇ ਸਿੰਘ ਬੈਠੇ ਕੰਧਾਂ ਦੇ ਨਾਲ। ਜਦੋਂ ਉਹਨਾਂ ਨੇ ਕੰਧ ਨੂੰ ਹੱਥ ਪਾਇਆ ਨਾ ਇਸ ਤਰ੍ਹਾਂ ਚੜ੍ਹਨ ਵਾਸਤੇ, ਤੇ ਸਿੰਘਾਂ ਨੇ ਤੇਗੇ ਦਾ ਵਾਰ ਕੀਤਾ, ਜਿੰਨੇ ਕੰਧ ਨੂੰ ਹੱਥ ਪਾ ਕੇ ਬੈਠੇ ਸਾਰਿਆਂ ਦੇ ਹੱਥ ਵੱਢ ਕੇ ਥੱਲੇ ਸੁੱਟ ਦਿੱਤੇ। ਹੱਥਾਂ ਤੋਂ ਬਿਨਾਂ ਟੁੰਡੇ ਹੋ ਗਏ, ਇਕੱਲੇ ਗੁੱਟ ਹੀ ਰਹਿ ਗਏ, ਗੁੱਟਾਂ ਤੋਂ ਬਾਹਾਂ ਵੱਢ ਦਿੱਤੀਆਂ, ਹੱਥ ਵੱਢ ਦਿੱਤੇ। ਜਿਹੜੇ ਕੰਧ ਨੂੰ ਹੱਥ ਪਾ ਕੇ ਚੜ੍ਹਨ ਲੱਗੇ ਮੁਗਲ, ਆਪਣੇ ਹੱਥ ਵਢਾ ਕੇ ਉੱਥੇ ਬੈਠ ਗਏ ਹਨ।